ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਸੰਗਤ ਜੀ, ਅੱਜ ਦੀ ਵੀਡੀਓ ਖਾਸ ਕਰ ਉਹਨਾਂ ਭੈਣ ਭਰਾਵਾਂ ਲਈ ਹੈ ਜਿਨ੍ਹਾਂ ਦੇ ਘਰਾਂ ਵਿੱਚ ਪੈਸੇ ਦੀ ਤੰਗੀ ਰਹਿੰਦੀ ਹੈ ਜਾਂ ਫਿਰ ਪੈਸੇ ਵਿੱਚ ਬਰਕਤ ਨਹੀਂ ਪੈਂਦੀ। ਕਈ ਭੈਣ ਭਰਾ ਕਹਿੰਦੇ ਨੇ ਕਿ ਪੈਸਾ ਤਾਂ ਆਉਂਦਾ ਹੈ ਪਰ ਚੰਗੀ ਥਾਂ ਨਹੀਂ ਲੱਗਦਾ। ਇਸ ਲਈ ਅੱਜ ਦੀ ਵੀਡੀਓ ਨੂੰ ਤੁਸੀਂ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਧਨ ਦੀ ਪ੍ਰਾਪਤੀ ਦੇ ਲਈ ਇੱਕ ਖਾਸ ਸ਼ਬਦ ਜਾਪ ਦੀ ਵਿਧੀ ਸਾਂਝੀ ਕਰਾਂਗੇ। ਪਰ ਸੰਗਤ ਜੀ, ਇਸ ਸ਼ਬਦ ਜਾਪ ਦੇ ਨਾਲ ਨਾਲ ਇੱਕ ਖਾਸ ਪੰਕਤੀ ਦਾ ਜਾਪ ਅਤੇ ਸਾਡੇ ਗੁਰੂ ਸਾਹਿਬਾਨਾਂ ਦੀਆਂ ਸਿੱਖਿਆਵਾਂ ਮੁਤਾਬਿਕ ਚੱਲਣਾ ਵੀ ਜ਼ਰੂਰੀ ਹੈ। ਕਹਿੰਦੇ ਕਿ ਜਿਵੇਂ ਡਾਕਟਰ ਵੱਲੋਂ ਦਿੱਤੀ ਦਵਾਈ ਉਦੋਂ ਤੱਕ ਅਸਰ ਨਹੀਂ ਕਰਦੀ ਜਦੋਂ ਤੱਕ ਅਸੀਂ ਡਾਕਟਰ ਦੇ ਦੱਸੇ ਮੁਤਾਬਿਕ ਪਰਹੇਜ਼ ਨਹੀਂ ਕਰਦੇ। ਦਵਾਈ ਦੇ ਨਾਲ ਨਾਲ ਪਰਹੇਜ਼ ਕਰਨਾ ਬਹੁਤ ਜ਼ਰੂਰੀ ਹੈ, ਤਾਂ ਹੀ ਦਵਾਈ ਅਸਰ ਕਰਦੀ ਹੈ। ਉਸੇ ਤਰ੍ਹਾਂ ਇਸ ਸ਼ਬਦ ਦਾ ਜਾਪ ਅਤੇ ਪੰਕਤੀ ਦੇ ਜਾਪ ਦੇ ਨਾਲ ਨਾਲ ਸਾਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਪਵੇਗਾ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਹੜਾ ਸ਼ਬਦ ਜਾਪ ਕਰਨਾ ਹੈ, ਕਦੋਂ ਕਰਨਾ ਹੈ, ਕਿੰਨਾ ਕਰਨਾ ਹੈ ਅਤੇ ਨਾਲ ਨਾਲ ਕਿਹੜੇ ਕੰਮ ਕਰਨੇ ਪੈਣਗੇ। ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਜੇਕਰ ਤੁਸੀਂ ਅੱਧ ਅਧੂਰੀ ਗੱਲ ਸੁਣੋਗੇ ਤਾਂ ਸਮਝ ਨਹੀਂ ਆਵੇਗੀ। ਸਮਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ, ਇਸ ਲਈ ਵੀਡੀਓ ਪੂਰੀ ਸੁਣਿਓ। ਜੇਕਰ ਵੀਡੀਓ ਚੰਗੀ ਲਵੇ ਲੱਗੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਸੁਨੇਹਾ ਹੋਰ ਭੈਣ ਭਰਾਵਾਂ ਤੱਕ ਵੀ ਪਹੁੰਚ ਸਕੇ। ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਵਾਹਿਗੁਰੂ ਜੀ ਜ਼ਰੂਰ ਲਿਖਿਓ। ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਭੈਣ ਭਰਾ ਜੀ, ਸੰਗਤ ਜੀ, ਪੈਸਾ ਹਰ ਬੰਦੇ ਦੀ ਲੋੜ ਹੈ, ਕਿਉਂਕਿ ਸਾਡੀਆਂ ਜ਼ਰੂਰਤਾਂ ਪੈਸੇ ਨਾਲ ਹੀ ਪੂਰੀਆਂ ਹੁੰਦੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਵੀ ਸਾਨੂੰ ਕਦੇ ਨਹੀਂ ਕਿਹਾ ਕਿ ਪੈਸਾ ਜਾਂ ਮਾਇਆ ਨਹੀਂ ਕਮਾਉਣੀ। ਸਤਿਗੁਰ ਜੀ ਤਾਂ ਖੁਦ ਕਹਿੰਦੇ ਨੇ ਕਿ ਬੰਦਿਆ ਰੱਜ ਕੇ ਵਾਹ ਤੇ ਦੱਬ ਕੇ ਖਾ। ਸਤਿਗੁਰ ਜੀ ਨੇ ਪੈਸਾ ਕਮਾਉਣ ਤੋਂ ਮਨਾ ਨਹੀਂ ਕੀਤਾ, ਪਰ ਪੈਸੇ ਦਾ ਮੋਹ ਅਤੇ ਲਾਲਚ ਤੋਂ ਬਚਣ ਦੀ ਸਿੱਖਿਆ ਦਿੱਤੀ ਹੈ। ਜਦੋਂ ਮਨੁੱਖ ਦੇ ਅੰਦਰ ਪੈਸੇ ਦਾ ਮੋਹ ਜਾਂ ਲਾਲਚ ਪੈਦਾ ਹੁੰਦਾ ਹੈ ਤਾਂ ਕਈ ਵਾਰ ਉਹ ਮਾੜੇ ਕੰਮ ਕਰ ਬੈਠਦਾ ਹੈ, ਜਿਵੇਂ ਝੂਠ, ਫਰੇਬ, ਠੱਗੀ ਜਾਂ ਕਿਸੇ ਦਾ ਹੱਕ ਮਾਰ ਕੇ ਪੈਸਾ ਕਮਾਉਣਾ। ਅਜਿਹੇ ਮਾੜੇ ਕਰਮ ਨਾਲ ਨਾ ਤਾਂ ਸੁੱਖ ਮਿਲਦਾ ਹੈ ਤੇ ਨਾ ਹੀ ਬਰਕਤ। ਜਦੋਂ ਪੈਸੇ ਦਾ ਲਾਲਚ ਵੱਧ ਜਾਂਦਾ ਹੈ ਤਾਂ ਬੰਦਾ ਮਾੜੇ ਕੰਮ ਕਰਨ ਤੋਂ ਵੀ ਨਹੀਂ ਡਰਦਾ।
ਨਾ ਉਸ ਨੂੰ ਨਾ ਉਸ ਬੰਦੇ ਨੂੰ ਡਰ ਰਹਿੰਦਾ ਹੈ, ਨਾ ਹੀ ਰੱਬ ਦਾ ਤੇ ਨਾ ਕਿਸੇ ਬੰਦੇ ਦਾ। ਇਸ ਕਰਕੇ ਉਹ ਦਿਨ ਬੈ ਦਿਨ ਮਾੜੇ ਕਰਮ ਕਮਾਉਂਦਾ ਜਾਂਦਾ ਹੈ। ਝੂਠ, ਫਰੇਬ ਜਾਂ ਠੱਗੀ ਨਾਲ ਕਮਾਇਆ ਪੈਸਾ ਨਾ ਤਾਂ ਬੰਦੇ ਨੂੰ ਸੁੱਖ ਦਿੰਦਾ ਹੈ, ਨਾ ਹੀ ਉਸ ਦੇ ਪਰਿਵਾਰ ਨੂੰ। ਇਸ ਲਈ ਗੁਰੂ ਸਾਹਿਬ ਜੀ ਦੀ ਸਿੱਖਿਆ ਮੁਤਾਬਕ ਚੱਲ ਕੇ ਹੱਕ ਸੱਚ ਦੀ ਕਮਾਈ ਕਰਨੀ ਚਾਹੀਦੀ ਹੈ, ਇਮਾਨਦਾਰੀ ਨਾਲ ਕਿਰਤ ਕਰਨੀ ਹੈ, ਮਿਹਨਤ ਕਰਨੀ ਹੈ ਅਤੇ ਧਨ ਦੀ ਪ੍ਰਾਪਤੀ ਲਈ ਕਦੇ ਵੀ ਗੁਰੂ ਦਾ ਦਰ ਨਹੀਂ ਛੱਡਣਾ। ਕੁਝ ਲੋਕ ਧਨ ਦੀ ਪ੍ਰਾਪਤੀ ਜਾਂ ਬਰਕਤ ਲਈ ਵਹਿਮ ਭਰਮ ਅਤੇ ਕਰਮ ਕਾਂਡ ਕਰਦੇ ਹਨ, ਪਰ ਸੰਗਤ ਜੀ, ਜੋ ਸਿੱਖ ਭਰੋਸੇ ਨਾਲ ਗੁਰੂ ਦਾ ਨਾਮ ਜਪਦਾ ਹੈ ਤੇ ਗੁਰੂ ਦੇ ਬਚਨਾਂ ਨੂੰ ਮੰਨਦਾ ਹੈ, ਉਸ ਦੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਰਿੱਧੀਆਂ ਸਿੱਧੀਆਂ ਉਸ ਮਨੁੱਖ ਦੇ ਪਿੱਛੇ ਪਿੱਛੇ ਤੁਰੀਆਂ ਫਿਰਦੀਆਂ ਨੇ। ਇਹ ਗੱਲ ਮੈਂ ਨਹੀਂ ਕਹਿ ਰਹੀ, ਸਾਡੇ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖੁਦ ਕਹਿੰਦੇ ਨੇ। ਸਾਨੂੰ ਹਰ ਰੋਜ਼ ਸਵੇਰੇ ਸ਼ਾਮ ਅਰਦਾਸ ਰਾਹੀਂ ਸਮਝਾਇਆ ਜਾਂਦਾ ਹੈ। ਜਦੋਂ ਤੁਸੀਂ ਅਰਦਾਸ ਕਰਦੇ ਹੋ ਤਾਂ ਕਹਿੰਦੇ ਹੋ ਨਾ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਾਵੇ ਧਾਏ। ਇਹ ਬਚਨ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਚਾਰੇ ਨੇ। ਇਹ ਲਿਖ ਕੇ ਦਿੱਤਾ ਹੈ ਕਿ ਜੋ ਮਨੁੱਖ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਮ ਸਿਮਰਨ ਕਰਦਾ ਹੈ, ਉਸ ਦੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਜੋ ਮਨੁੱਖ ਇਸ ਪੰਕਤੀ ਦਾ ਜਾਪ ਕਰਦਾ ਹੈ, ਤੇਗ ਬਹਾਦਰ ਸਿਮਰੀਏ ਘਰ ਨੌ ਨਿਧਾਵੇ ਧਾਵੇ, ਉਸ ਦੇ ਘਰ ਦੇ ਵਿੱਚ ਰਿੱਧੀਆਂ ਸਿੱਧੀਆਂ ਤੇਜ਼ੀ ਦੇ ਨਾਲ ਪ੍ਰਵੇਸ਼ ਕਰਦੀਆਂ ਨੇ। ਸੰਗਤ ਜੀ, ਜਦੋਂ ਸਾਡੇ ਦਸਵੇਂ ਪਾਤਸ਼ਾਹ ਖੁਦ ਗਰੰਟੀ ਦੇ ਰਹੇ ਨੇ ਤਾਂ ਸਾਨੂੰ ਹੋਰ ਕਿਸ ਗੱਲ ਦੀ ਲੋੜ ਹੈ? ਫਿਰ ਅਸੀਂ ਕਿਉਂ ਆਸੇ-ਪਾਸੇ ਹੀ ਦੇਖਦੇ ਹਾਂ? ਗੁਰੂ ਦੇ ਨਾਮ ਸਿਮਰਨ ਵਿੱਚ ਹੀ ਅਸਲੀ ਤਾਕਤ ਹੈ। ਸਾਨੂੰ ਸੱਜੇ ਖੱਬੇ ਜਾਣ ਦੀ ਲੋੜ ਨਹੀਂ, ਗੁਰੂ ਦੇ ਨਾਮ ਵਿੱਚ ਹੀ ਬਹੁਤ ਬਰਕਤਾਂ ਨੇ। ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਦੇ ਬਚਨਾਂ ਨੂੰ ਅਮਲ ਵਿੱਚ ਲਿਆ ਕੇ ਗੁਰੂ ਸਾਹਿਬ ਜੀ ਦੀ ਖੁਸ਼ੀ ਅਤੇ ਬਰਕਤ ਹਾਸਲ ਕਰੋ। ਕੱਲ੍ਹ ਤੋਂ ਹੀ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰੋ। ਅੰਮ੍ਰਿਤ ਵੇਲੇ ਦਾ ਨਿਤਨੇਮ ਜਾਂ ਭਜਨ ਬੰਦਗੀ ਜਿਵੇਂ ਕਰਦੇ ਹੋ ਉਸੇ ਤਰ੍ਹਾਂ ਕਰਨਾ ਹੈ। ਅੰਮ੍ਰਿਤ ਵੇਲੇ ਦੀ ਛੁੱਟੀ ਕਿਸੇ ਨੂੰ ਨਹੀਂ ਮਿਲੀ। ਗੁਰੂ ਸਾਹਿਬ ਜੀ ਦੀ ਖੁਸ਼ੀ ਅਤੇ ਬਰਕਤ ਹਾਸਲ ਕਰਨ ਦੇ ਲਈ ਸਭ ਤੋਂ ਪਹਿਲਾਂ ਸਾਨੂੰ ਅੰਮ੍ਰਿਤ ਵੇਲੇ ਦਾ ਨਿਤਨੇਮ ਪੱਕਾ ਕਰਨਾ ਪਵੇਗਾ। ਜਿਸ ਦਿਨ ਸਾਡੇ ਕੋਲੇ ਅੰਮ੍ਰਿਤ ਵੇਲਾ ਆ ਗਿਆ, ਉਸ ਦਿਨ ਤੋਂ ਸਮਝ ਲਓ ਤੁਹਾਡੇ ਤੇ ਪਰਮਪਿਤਾ ਪਰਮਾਤਮਾ ਜੀ ਦੀ ਮਿਹਰ ਭਰਿਆ ਹੱਥ ਆ ਗਿਆ। ਤੁਹਾਡੇ ਤੇ ਇਹ ਕਲਯੁਗ ਦੀ ਮਾੜੀ ਹਵਾ ਹਾਵੀ ਨਹੀਂ ਹੋ ਸਕਦੀ। ਭਾਵੇਂ ਤੁਸੀਂ ਪੰਜ ਬਾਣੀਆਂ ਦਾ ਪਾਠ ਕਰਦੇ ਹੋ ਜਾਂ ਸਵੇਰੇ ਉੱਠ ਕੇ japji sahib ਜੀ ਦੀ ਕੱਲੀ ਹੀ ਬਾਣੀ ਦਾ ਪਾਠ ਕਰਦੇ ਹੋ, ਪਰ ਨਿਤਨੇਮ ਤੁਹਾਡਾ ਪੱਕਾ ਹੋਣਾ ਚਾਹੀਦਾ। ਇਹ ਨਹੀਂ ਕਿ ਅੱਜ ਉੱਠੇ ਕੱਲ੍ਹ ਨਹੀਂ ਉੱਠੇ, ਰੋਜ਼ ਉੱਠਣਾ ਹੈ, ਗੁਰੂ ਦੇ ਚਰਨਾਂ ਵਿੱਚ ਹਾਜ਼ਰੀ ਲਗਾਉਣੀ ਹੈ। ਭਾਵੇਂ ਤੁਸੀਂ ਤੰਦਰੁਸਤ ਹੋ ਭਾਵੇਂ ਨਹੀਂ ਹੋ, ਪਰ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੇ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਾਉਣੀ ਹੈ।
ਇਸ ਤੋਂ ਇਲਾਵਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਦਾ ਸਿਮਰਨ ਕਰੋ। ਅੰਮ੍ਰਿਤ ਵੇਲੇ ਤੋਂ ਇਲਾਵਾ ਦਿਨ ਵਿੱਚ ਜਦੋਂ ਵੀ ਸਮਾਂ ਮਿਲੇ ਬੈਠ ਕੇ ਗੁਰੂ ਸਾਹਿਬ ਜੀ ਨੂੰ ਯਾਦ ਕਰੋ। ਦੁਪਹਿਰ ਵੇਲੇ ਕਰੋ, ਸ਼ਾਮ ਵੇਲੇ ਕਰੋ ਜਾਂ ਫਿਰ ਰਾਤ ਵੇਲੇ ਵੀ ਕਰੋ। ਕਿਸੇ ਵੀ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਮ ਜਪੋ। ਕੰਮ ਧੰਦੇ ਕਰਦਿਆਂ ਤੁਸੀਂ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਕਿਸੇ ਵੀ ਬਾਬਾ ਜੀ ਦਾ ਨਾਮ ਜਪ ਸਕਦੇ ਹੋ। ਗੁਰੂ ਗੁਰੂ ਜਪੋ। ਬੀਬੀਆਂ ਜੋ ਘਰ ਵਿੱਚ ਕੰਮ ਕਰਦੀਆਂ ਨੇ, ਚਾਹ ਪਾਣੀ, ਨਾਸ਼ਤਾ ਤਿਆਰ ਕਰਨਾ, ਸਫਾਈ ਕਰਨਾ, ਉਸ ਸਮੇਂ ਵੀ ਤੁਸੀਂ ਗੁਰੂ ਗੁਰੂ ਹੀ ਜਪੋ। ਜੋ ਭੈਣ ਭਰਾ ਬਾਹਰ ਜਾ ਕੇ ਕਿਰਤ ਕਮਾਈ ਕਰਦੇ ਨੇ, ਉਹ ਵੀ ਆਪਣੇ ਕੰਮ ਦੌਰਾਨ ਗੁਰੂ ਗੁਰੂ ਜਪਣ। ਜੋ ਤੁਹਾਡੇ ਮੂੰਹ ਦੇ ਉੱਤੇ ਜੋ ਵੀ ਗੁਰੂ ਦਾ ਨਾਮ ਜਾਂ ਫਿਰ ਕਿਸੇ ਵੀ ਗੁਰਮੰਤਰ ਦਾ ਨਾਮ ਜਾਂ ਮੂਲ ਮੰਤਰ ਦਾ ਨਾਮ ਤੁਹਾਡੇ ਮੂੰਹ ਦੇ ਉੱਤੇ ਚੜਿਆ, ਤੁਸੀਂ ਉਸ ਦਾ ਨਾਮ ਜਪਣਾ ਹੈ। ਜੇਕਰ ਕੋ ਤੁਸੀਂ ਕੁਝ ਵੀ ਨਹੀਂ ਜਪਦੇ ਤਾਂ ਸਿਰਫ ਤੇ ਸਿਰਫ ਗੁਰੂ ਗੁਰੂ ਹੀ ਕਹਿ ਸਕਦੇ ਹੋ। ਤੁਸੀਂ ਦੇਖੋਗੇ ਕਿ ਗੁਰੂ ਗੁਰੂ ਜਪਦਿਆਂ ਕੰਮ ਕਰਨ ਨਾਲ ਕੰਮ ਵੀ ਆਸਾਨ ਹੋ ਜਾਵੇਗਾ ਤੇ ਤੁਹਾਨੂੰ ਪਤਾ ਵੀ ਨਹੀਂ ਲੱਗੇਗਾ ਕੰਮ ਕਦੋਂ ਹੋ ਗਿਆ ਅਤੇ ਕਮਾਈ ਵਿੱਚ ਬਰਕਤ ਵੀ ਪਵੇਗੀ। ਸੰਗਤ ਜੀ, ਨਿਤਨੇਮ ਪੱਕਾ ਕਰੋ ਅਤੇ ਗੁਰੂ ਸਾਹਿਬ ਜੀ ਦੇ ਬਚਨ ਮੰਨੋ। ਹੱਥ ਤੇ ਹੱਥ ਰੱਖ ਕੇ ਨਾ ਬੈਠੋ। ਉਦਮ ਕਰੋ, ਮਿਹਨਤ ਕਰੋ ਅਤੇ ਹੱਕ ਸੱਚ ਦੀ ਕਿਰਤ ਕਮਾਈ ਕਰੋ। ਕਿਸੇ ਦੇ ਸਹਾਰੇ ਨਾ ਬੈਠਿਆ ਕਰੋ ਕਿ ਕੋਈ ਫਲਾਣਾ ਬੰਦਾ ਮੇਰੇ ਲਈ ਕੁਝ ਕਰੇਗਾ। ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕਰਕੇ ਆਪਣੇ ਕੰਮ ਧੰਦੇ ਸ਼ੁਰੂ ਕਰਿਆ ਕਰੋ। ਜੇ ਅਜੇ ਕੋਈ ਕੰਮ ਨਹੀਂ ਕਰਦੇ ਤਾਂ ਕੰਮ ਦੀ ਭਾਲ ਕਰੋ। ਗੁਰੂ ਗੁਰੂ ਜਪਦਿਆਂ ਕੰਮ ਲੱਭੋ, ਗੁਰੂ ਗੁਰੂ ਜਪਦਿਆਂ ਕੰਮ ਕਰੋ। ਗੁਰੂ ਸਾਹਿਬ ਜੀ ਤੁਹਾਡੀ ਤਰੱਕੀ ਦੇ ਸਾਰੇ ਰਾਹ ਖੋਲ ਦੇਣਗੇ। ਸਤਿਗੁਰ ਸੱਚੇ ਪਾਤਸ਼ਾਹ ਰਸਤਾ ਵੀ ਵਿਖਾਉਂਦੇ ਨੇ ਅਤੇ ਰੁਕਾਵਟਾਂ ਵੀ ਦੂਰ ਕਰਦੇ ਨੇ। ਸੰਗਤ ਜੀ, ਜਦੋਂ ਸਾਡੀ ਰੋਜ਼ਾਨਾ ਜ਼ਿੰਦਗੀ ਵਿੱਚ ਗੁਰੂ ਗੁਰੂ ਦਾ ਨਾਮ ਆ ਜਾਂਦਾ ਹੈ, ਤਦ ਸਾਡਾ ਮਨ ਸ਼ਾਂਤ ਹੋ ਜਾਂਦਾ ਹੈ। ਜਿੱਥੇ ਮਨ ਸ਼ਾਂਤ ਹੋ ਗਿਆ, ਉੱਥੇ ਬਰਕਤਾਂ ਆਪੇ ਆਉਣ ਲੱਗ ਜਾਂਦੀ ਹੈ, ਕਿਉਂਕਿ ਜਦੋਂ ਮਨ ਹੀ ਸ਼ਾਂਤ ਹੈ ਤਾਂ ਸਾਡਾ ਲਿਆ ਗਿਆ ਮਨ ਤੋਂ ਡਿਸੀਜਨ ਉਹ ਵੀ ਚੰਗਾ ਹੀ ਹੋਵੇਗਾ। ਸਾਡਾ ਗੁਰੂ ਕਦੇ ਵੀ ਸਾਨੂੰ ਖਾਲੀ ਹੱਥ ਨਹੀਂ ਰੱਖਦਾ। ਉਹ ਹਰੇਕ ਸਿੱਖ ਦੀ ਅਰਦਾਸ ਸੁਣਦਾ ਹੈ ਜੋ ਜੋ ਸੱਚੇ ਮਨ ਨਾਲ ਉਸ ਨੂੰ ਯਾਦ ਕਰਦਾ ਹੈ। ਜਿਵੇਂ ਸੂਰਜ ਦੀ ਰੋਸ਼ਨੀ ਹਰ ਇੱਕ ਉੱਤੇ ਇੱਕੋ ਜਿਹੀ ਪੈਂਦੀ ਹੈ, ਉਹੋ ਜਿਹੀ ਕਿਰਪਾ ਗੁਰੂ ਦੀ ਸਿੱਖ ਉੱਤੇ ਵੀ ਹੁੰਦੀ ਹੈ ਜੋ ਨਾਮ ਨਾਲ ਜੁੜਿਆ ਰਹਿੰਦਾ ਹੈ। ਸਿਰਫ ਲੋੜ ਹੈ ਸਿੱਖ ਨੂੰ। ਜਿਸ ਤਰ੍ਹਾਂ ਸਿੱਖ ਆਪਣੇ ਗੁਰੂ ਨੂੰ ਆਵਾਜ਼ ਦੇ ਕੇ ਮਾਰ ਮਤਲਬ ਆਵਾਜ਼ ਦੇ ਕੇ ਮਾਰਦਾ ਹੈ, ਆਵਾਜ਼ ਦਿੰਦਾ ਹੈ ਆਪਣੇ ਗੁਰੂ ਨੂੰ, ਉਸ ਤਰ੍ਹਾਂ ਗੁਰੂ ਉਸ ਦੇ ਉੱਤੇ ਮਿਹਰ ਕਰਦਾ ਹੈ। ਸੰਗਤ ਜੀ, ਜਦੋਂ ਤੁਸੀਂ ਗੁਰੂ ਦੇ ਬਚਨ ਅਮਲ ਵਿੱਚ ਲਿਆਉਂਦੇ ਹੋ ਤਾਂ ਗੁਰੂ ਜੀ ਆਪ ਤੁਹਾਡੀ ਰਹਿਨੁਮਾਈ ਕਰਦੇ ਨੇ। ਕਈ ਵਾਰ ਅਸੀਂ ਸੋਚਦੇ ਹਾਂ ਕਿ ਸਾਡੀ ਮਿਹਨਤ ਦਾ ਫਲ ਮਿਲ ਹੀ ਨਹੀਂ ਰਿਹਾ, ਪਰ ਗੁਰੂ ਦੇ ਘਰ ਦੇਰ ਹੋ ਸਕਦੀ ਹੈ, ਅੰਧੇਰ ਨਹੀਂ। ਗੁਰੂ ਸੱਚੇ ਪਾਤਸ਼ਾਹ ਜੀ ਹਰੇਕ ਸਿੱਖ ਨੂੰ ਉਸ ਸਮੇਂ ਤੇ ਦਿੰਦੇ ਨੇ ਜਦੋਂ ਉਹ ਸਿੱਖ ਉਸ ਦੇ ਯੋਗ ਹੋ ਜਾਂਦਾ ਹੈ। ਇਸ ਲਈ ਸਬਰ ਰੱਖਿਆ ਕਰੋ, ਨਾਮ ਜਪੋ, ਭਰੋਸਾ ਕਦੇ ਨਾ ਤੋੜੋ। ਆਪਾਂ ਕੋਈ ਬਹੁਤਾ ਵੱਡਾ ਨਾਮ ਨਹੀਂ ਕਿਹਾ ਤੁਹਾਨੂੰ ਕਿ ਤੁਸੀਂ ਆਪਣੇ ਕੰਮਕਾਰ ਛੱਡ ਕੇ ਤੁਸੀਂ ਸਿਰਫ ਤੇ ਸਿਰਫ ਗੁਟਕਾ ਸਾਹਿਬ ਲੈ ਕੇ ਹੀ ਬੈਠਣਾ। ਜੇਕਰ ਤੁਸੀਂ ਕੰਮਾਂ ਕਾਰਾਂ ਤੇ ਜਾਂਦੇ ਹੋ ਤਾਂ ਸਿਰਫ ਤੇ ਸਿਰਫ ਗੁਰੂ ਗੁਰੂ ਹੀ ਜਪੋ। ਤੇਗ ਬਹਾਦਰ ਸਿਮਰੀਏ ਘਰ ਨੌ ਨਿਧਾਵੇ ਧਾਏ, ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ, ਇਸ ਪੰਕਤੀ ਦਾ ਜਾਪ ਕਰ ਲਿਓ। ਜਿਵੇਂ ਬੀਜ ਮਿੱਟੀ ਵਿੱਚ ਪਾਇਆ ਜਾਂਦਾ ਤਾਂ ਪਹਿਲਾਂ ਕੁਝ ਸਮਾਂ ਚੁੱਪ ਰਹਿੰਦਾ ਹੈ, ਫਿਰ ਅੰਕੁਰ ਨਿਕਲਦਾ ਹੈ ਅਤੇ ਅਖੀਰ ਵਿੱਚ ਫਲ ਮਿਲਦਾ ਹੈ। ਉਸੇ ਤਰ੍ਹਾਂ ਜਦੋਂ ਤੁਸੀਂ ਨਾਮ ਦਾ ਬੀਜ ਆਪਣੇ ਮਨ ਵਿੱਚ ਪਾਉਂਦੇ ਹੋ ਤਦ ਪਹਿਲਾਂ ਅੰਦਰ ਸ਼ਾਂਤੀ ਆਉਂਦੀ ਹੈ, ਮਨ ਨੂੰ ਸ਼ਾਂਤੀ ਜੀ ਮਿਲਣੀ ਸ਼ੁਰੂ ਹੋ ਜਾਂਦੀ ਹੈ, ਆਪਣਾ ਆਪ ਆਪਣੇ ਆਪ ਤੋਂ ਖੁਸ਼ ਹੋਣਾ ਸ਼ੁਰੂ ਹੋ ਜਾਂਦਾ। ਭਾਵੇਂ ਤੁਸੀਂ ਕਿੰਨੀ ਵੀ ਗਰੀਬੀ ਵਿੱਚ ਕਿਉਂ ਨਹੀਂ, ਕਿੰਨੇ ਵੀ ਤੁਸੀਂ ਚਾਰੇ ਪਾਸੇ ਦੁੱਖਾਂ ਵਿੱਚ ਕਿਉਂ ਨਹੀਂ ਘਿਰੇ ਹੋਏ, ਭਾਵੇਂ ਕਿੰਨਾ ਵੀ ਤੁਹਾਡੇ ਆਸੇ-ਪਾਸੇ ਚਾਰੇ ਪਾਸੇ ਕਲ ਕਲੇਸ਼ ਲੜਾਈ ਝਗੜਾ ਹੋ ਰਿਹਾ, ਪਰ ਤੁਹਾਡਾ ਮਨ ਸ਼ਾਂਤ ਹੋਵੇਗਾ। ਫਿਰ ਘਰ ਵਿੱਚ ਸੁੱਖ ਸੰਤੋਖ ਵੀ ਆਉਂਦਾ ਹੈ ਅਤੇ ਆਖਿਰ ਵਿੱਚ ਧਨ ਬਰਕਤ ਆਪੇ ਆਉਣ ਲੱਗਦੀਆਂ ਨੇ। ਪਰ ਇਹ ਸਭ ਕੁਝ ਤਦ ਹੀ ਹੋਵੇਗਾ ਜਦੋਂ ਤੁਸੀਂ ਸੱਚੇ ਮਨ ਦੇ ਨਾਲ ਗੁਰੂ ਗੁਰੂ ਜਪੋਗੇ। ਸੰਗਤ ਜੀ, ਜੇ ਤੁਸੀਂ ਸੱਚੀ ਬਰਕਤ ਚਾਹੁੰਦੇ ਹੋ ਤਾਂ ਆਪਣੇ ਘਰ ਵਿੱਚ ਗੁਰਬਾਣੀ ਦਾ ਨਿੱਤ ਪਾਠ ਸ਼ੁਰੂ ਕਰੋ। ਹਰ ਸਵੇਰ ਜਾਂ ਸ਼ਾਮ ਨੂੰ ਘਰ ਵਿੱਚ ਇੱਕ ਸ਼ਬਦ ਜ਼ਰੂਰ ਪੜ੍ਹੋ। ਉਹ ਸ਼ਬਦ ਹੈ ਗੁਰੂ ਤੇਗ ਬਹਾਦਰ ਸਿਮਰੀਏ ਘਰ ਨੌ ਨਿਧਾਵੇ ਧਾਏ, ਸਭ ਥਾਈ ਹੋਏ ਸਹਾਏ। ਤੇ ਦੂਸਰਾ ਸ਼ਬਦ ਹੈ ਕਿ ਕੰਮਕਾਰ ਕਰਦੇ ਸਮੇਂ ਸਵੇਰੇ ਸ਼ਾਮ ਜਦੋਂ ਵੀ ਤੁਸੀਂ ਕੁਝ ਵੀ ਭੈਣਾਂ ਬੀਬੀਆਂ ਜਾਂ ਮੇਰੇ ਵੀਰ ਜਿਹੜਾ ਵੀ ਕੰਮ ਕਰਦੇ ਆ ਤਾਂ ਇਸ ਸ਼ਬਦ ਦਾ ਜਾਪ ਕਰਨਾ, ਗੁਰੂ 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 ਜਾਂ ਫਿਰ ਵਾਹਿਗੁਰੂ ਵਾਹਿਗੁਰੂ। ਕੋਈ ਵੀ ਤੁਹਾਡੇ ਮੁਖ ਤੇ ਜੋ ਵੀ ਇੱਕ ਸ਼ਬਦ ਚੜ੍ਹਿਆ ਹੈ ਉਸ ਸ਼ਬਦ ਦਾ ਜਾਪ ਕਰਨਾ। ਜਿੱਥੇ ਗੁਰਬਾਣੀ ਦਾ ਪਾਠ ਹੁੰਦੇ ਉੱਥੇ ਕਾਲੀਆਂ ਤਾਕਤਾਂ ਨੇੜੇ ਨਹੀਂ ਆਉਂਦੀਆਂ, ਉੱਥੇ ਹਮੇਸ਼ਾ ਚਾਨਣ ਹੀ ਚਾਨਣ ਰਹਿੰਦਾ ਹੈ। ਗੁਰਬਾਣੀ ਦੇ ਉਚਾਰਨ ਨਾਲ ਘਰ ਦਾ ਵਾਤਾਵਰਨ ਵੀ ਪਵਿੱਤਰ ਬਣਦਾ ਹੈ ਅਤੇ ਪੈਸੇ ਦੇ ਵਿੱਚ ਬਹੁਤ ਬਰਕਤ ਆਉਂਦੀ ਹੈ। ਜਿਹੜੇ ਭੈਣ ਭਰਾ ਗੁਰਬਾਣੀ ਦੇ ਲੜ ਲੱਗ ਗਏ ਨਾ, ਤੇ ਪੈਸਾ ਤਾਂ ਉਹਨਾਂ ਦੇ ਪਿੱਛੇ ਪਿੱਛੇ ਫਿਰੇਗਾ। ਆਪਾਂ ਗੁਰੂ ਤੋਂ ਪੈਸਾ ਨਹੀਂ ਮੰਗਣਾ, ਆਪਾਂ ਗੁਰੂ ਦਾ ਉਚਾਰਨ ਕਰਨਾ। ਜਦੋਂ ਗੁਰੂ ਦਾ ਉਚਾਰਨ ਅਸੀਂ ਸੱਚੇ ਮਨ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ, ਪੈਸਾ ਤਾਂ ਸਾਡੇ ਪਿੱਛੇ ਪਿੱਛੇ ਫਿਰੇਗਾ। ਸੰਗਤ ਜੀ, ਜਿਹੜੇ ਭੈਣ ਭਰਾ ਇਹ ਸ਼ਬਦ ਜਾਪ ਕਰਦੇ ਨੇ, ਤੇਗ ਬਹਾਦਰ ਸਿਮਰੀਏ ਘਰ ਨੌ ਨਿਧਾਵੇ ਧਾਏ, ਸਭ ਥਾਈ ਹੋਏ ਸਹਾਏ, ਉਹਨਾਂ ਦੇ ਘਰਾਂ ਵਿੱਚ ਬਰਕਤ ਦੀ ਕਮੀ ਨਹੀਂ ਰਹਿੰਦੀ। ਪਰ ਇਹ ਜਾਪ ਸਿਰਫ ਬੋਲਣ ਲਈ ਨਹੀਂ, ਭਾਵਨਾ ਨਾਲ ਕਰਨਾ। ਸਵੇਰੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਸੁੱਚੇ ਕੱਪੜੇ ਪਾ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਬੈਠੋ ਅਤੇ ਇਹ ਪੰਕਤੀ ਇੱਕ ਸੌ ਅੱਠ ਵਾਰ ਜਪੋ। ਜਾਪ ਦੌਰਾਨ ਆਪਣਾ ਧਿਆਨ ਪੂਰੀ ਤਰ੍ਹਾਂ ਗੁਰੂ ਸਾਹਿਬ ਵੱਲ ਰੱਖੋ, ਕਿਸੇ ਹੋਰ ਵਿਚਾਰ ਵੱਲ ਨਾ ਜਾਣ ਦਿਓ। ਜਦੋਂ ਤੁਸੀਂ ਇਹ ਜਾਪ ਰੋਜ਼ਾਨਾ ਕਰੋਗੇ ਤਾਂ ਹੌਲੀ-ਹੌਲੀ ਘਰ ਵਿੱਚ ਸੁੱਖ ਸ਼ਾਂਤੀ ਵਧਣ ਲੱਗੇਗੀ, ਰੁਕੀਆਂ ਕਮਾਈਆਂ ਖੁੱਲਣ ਲੱਗਣਗੀਆਂ ਅਤੇ ਜਿੱਥੇ ਘਾਟ ਸੀ ਉੱਥੇ ਬਰਕਤ ਆਉਣ ਲੱਗੇਗੀ।
ਗੁਰੂ ਸਾਹਿਬ ਜੀ ਖੁਦ ਆਪਣੀ ਕਿਰਪਾ ਕਰਕੇ ਤੁਹਾਡੇ ਰਸਤੇ ਸੌਖੇ ਕਰ ਦੇਣਗੇ। ਤੁਸੀਂ ਸਿਰਫ ਸੱਚੇ ਮਨ ਨਾਲ ਨਾਮ ਜਪਦੇ ਰਹੋ ਅਤੇ ਕਿਸੇ ਨਾਲ ਬੁਰਾ ਨਾ ਸੋਚੋ। ਸੰਗਤ ਜੀ, ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਪੈਸੇ ਦੀ ਬਰਕਤ ਸਿਰਫ ਨਾਮ ਜਪਣ ਨਾਲ ਨਹੀਂ ਆਉਂਦੀ, ਸੱਚਾਈ ਨਾਲ, ਕਮਾਈ ਨਾਲ ਆਉਂਦੀ ਹੈ। ਜਦੋਂ ਤੁਸੀਂ ਕਿਸੇ ਦੀ ਮਦਦ ਕਰਦੇ ਹੋ, ਕਿਸੇ ਭੁੱਖੇ ਨੂੰ ਖਾਣਾ ਖਵਾਉਂਦੇ ਹੋ, ਕਿਸੇ ਗਰੀਬ ਦੀ ਸਹਾਇਤਾ ਕਰਦੇ ਹੋ, ਤਾਂ ਉਹ ਸੇਵਾ ਹੀ ਗੁਰੂ ਦੀਆਂ ਅੱਖਾਂ ਵਿੱਚ ਸਭ ਤੋਂ ਵੱਡੀ ਅਰਦਾਸ ਬਣਦੀ ਹੈ। ਉਹ ਸੇਵਾ ਹੀ ਤੁਹਾਡੇ ਘਰ ਦੀਆਂ ਕਮੀਆਂ ਪੂਰੀ ਕਰਦੀ ਹੈ। ਇਸ ਲਈ ਸੰਗਤ ਜੀ, ਅੱਜ ਤੋਂ ਹੀ ਇਹ ਤਿੰਨ ਗੱਲਾਂ ਪੱਕੀਆਂ ਕਰ ਲਓ। ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰੋ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਮ ਸਿਮਰਨ ਕਰੋ, ਹੱਕ ਸੱਚ ਦੀ ਕਿਰਤ ਕਰਦੇ ਹੋਏ ਵੰਡ ਕੇ ਛਕੋ। ਜਿਹੜਾ ਸਿੱਖ ਇਹ ਤਿੰਨ ਗੱਲਾਂ ਆਪਣੀ ਜ਼ਿੰਦਗੀ ਵਿੱਚ ਲਿਆਉਂਦਾ ਹੈ, ਉਸ ਦੇ ਘਰ ਵਿੱਚ ਰੱਬੀ ਬਰਕਤ ਆਪ ਆਉਂਦੀ ਹੈ। ਸੰਗਤ ਜੀ, ਸਦਾ ਯਾਦ ਰੱਖੋ ਕਿ ਗੁਰੂ ਦੇ ਚਰਨਾਂ ਵਿੱਚ ਬੈਠਣ ਵਾਲਾ ਕਦੇ ਖਾਲੀ ਨਹੀਂ ਜਾਂਦਾ। ਜਿਹੜਾ ਸਿੱਖ ਆਪਣੇ ਗੁਰੂ ਤੇ ਪੂਰਾ ਭਰੋਸਾ ਰੱਖਦਾ ਹੈ, ਉਸ ਦਾ ਹਰ ਕੰਮ ਸਫਲ ਹੁੰਦਾ ਹੈ। ਗੁਰੂ ਦੇ ਦਰ ਤੇ ਹਾਜ਼ਰੀ ਲਗਾਉਣ ਵਾਲਾ ਕਦੇ ਘਾਟ ਘਾਟੀ ਵਿੱਚ ਨਹੀਂ ਜਾਂਦਾ। ਇਸ ਲਈ ਹਰ ਦਿਨ ਗੁਰੂ ਸਾਹਿਬ ਜੀ ਦਾ ਨਾਮ ਜਪੋ, ਗੁਰਬਾਣੀ ਪੜ੍ਹੋ ਅਤੇ ਹੋਰਨਾਂ ਨਾਲ ਪਿਆਰ ਵਿੱਚ ਪੇਸ਼ ਆਵੋ। ਸੰਗਤ ਜੀ, ਅੰਤ ਵਿੱਚ ਸਾਰੇ ਮਿਲ ਕੇ ਇੱਕ ਛੋਟੀ ਜਿਹੀ ਅਰਦਾਸ ਕਰੀਏ। ਵਾਹਿਗੁਰੂ ਜੀ, ਸਾਨੂੰ ਆਪਣਾ ਨਾਮ ਸਦਾ ਜਪਣ ਦੀ ਦਾਤ ਬਖਸ਼ੋ। ਸਾਡੇ ਘਰ ਵਿੱਚ ਸੁੱਖ, ਸ਼ਾਂਤੀ ਅਤੇ ਬਰਕਤ ਬਣਾਈ ਰੱਖੋ। ਜਿਹੜੇ ਭੈਣ ਭਰਾ ਕਿਸੇ ਤੰਗੀ ਜਾਂ ਚਿੰਤਾ ਵਿੱਚ ਹਨ, ਉਹਨਾਂ ਦੇ ਘਰਾਂ ਵਿੱਚ ਖੁਸ਼ਹਾਲੀ ਬਖਸ਼ੋ। ਸਾਡੇ ਹਿਰਦੇ ਵਿੱਚ ਸੱਚੀ ਭਗਤੀ ਦਾ ਚਾਨਣ ਬਖਸ਼ੋ। ਮੋਹ ਤੇ ਲਾਲਚ ਤੋਂ ਸਾਡੀ ਰੱਖਿਆ ਕਰੋ। ਸਾਨੂੰ ਹੱਕ ਸੱਚ ਦੀ ਕਿਰਤ ਕਰਨ, ਨਾਮ ਜਪਣ ਤੇ ਵੰਡ ਛਕਣ ਦੀ ਤਾਕਤ ਦਿਓ। ਸਾਡਾ ਹਰ ਦਿਨ ਤੇ ਹਰ ਸਾਹ ਗੁਰੂ ਦੇ ਨਾਮ ਨਾਲ ਜੁੜਿਆ ਰਹੇ। ਸਾਨੂੰ ਸਦਾ ਆਪਣੇ ਚਰਨਾਂ ਦੀ ਸੇਵਾ ਵਿੱਚ ਲਗਾਓ। ਵਾਹਿਗੁਰੂ ਜੀ, ਸਾਡੇ ਘਰਾਂ ਵਿੱਚ ਧਨ ਤੋਂ ਪਹਿਲਾਂ ਧਰਮ ਦੀ ਬਰਕਤ ਪਾਵੋ। ਧਨ ਤਾਂ ਆਉਣਾ ਜਾਣਾ ਹੈ, ਪਰ ਤੁਹਾਡਾ ਨਾਮ ਹੀ ਸਾਡਾ ਸੱਚਾ ਖਜ਼ਾਨਾ ਹੈ। ਤੁਹਾਡੇ ਨਾਮ ਦੀ ਕਿਰਪਾ ਨਾਲ ਹੀ ਸਾਡੇ ਘਰਾਂ ਵਿੱਚ ਰੌਣਕ ਤੇ ਰਿਜ਼ਕ ਆਵੇ। ਸੰਗਤ ਜੀ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤੇ ਲਾਸਟ ਦੇ ਵਿੱਚ ਆਓ ਆਪਾਂ ਹੁਣ ਉਸ ਪੰਕਤੀ ਦਾ ਜਾਪ ਕਰ ਲਈਏ, ਦੋ ਮਿੰਟ ਦੇ ਲਈ ਸਿਮਰਨ ਕਰ ਲਈਏ। ਤੁਸੀਂ ਭੈਣ ਭਰਾਵਾਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਵੀ ਇਸ ਪੰਕਤੀ ਦਾ ਮੇਰੇ ਨਾਲ ਜਾਪ ਕਰਨਾ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਏ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਏ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਏ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਏ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਏ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਏ।